ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਮੇਰਾ ਨਵਾਂ ਬਲੌਗ। ਕੱਲ ਮੈਨੂੰ ਫੀਵਰ ਸੀ ਤਾਂ ਮੇਰਾ ਬਲੌਗ ਕੋਈ ਬਣਿਆ ਨਹੀਂ ਤੇ ਨਾ ਹੀ ਆਇਆ। ਤੇ ਅੱਜ ਮੈਂ ਟਾਈਮ ਨਾਲ ਉੱਠ ਗਈ ਸੀਗੀ। 6 ਵਜੇ ਦਾ ਟਾਈਮ ਸੀ, 6, 6:30। ਕਿੰਨੀ ਧੁੱਪ ਆ ਗਈ ਇੰਨੇ 6, 6:30 ਵਜੇ ਹੀ। ਤੇ ਮੈਂ ਉਹਨੂੰ ਕੀ ਕਹੀਦਾ, ਚਿੜੀਆਂ ਨੂੰ ਬਾਹਰ ਕੱਢ ਦਿੱਤਾ ਸੀ। ਮੈਂ ਉੱਠਦੀ ਬਰੱਸ਼ ਵਗੈਰਾ ਕਰਕੇ ਪਹਿਲਾਂ ਇਹਨਾਂ ਨੂੰ ਫੀਡ ਵਗੈਰਾ ਦਿੰਦੀ ਹੁੰਦੀ ਆ ਚਿੜੀਆਂ ਨੂੰ, ਤੇ ਫਿਰ ਮੈਂ ਨਾਲ ਹੀ ਲਾ ਦਿੱਤੀ ਸੀ ਮਸ਼ੀਨ। ਤੇ ਫਿਰ ਬਣਾਈ ਸੀ ਚਾਹ ਮਨੀ ਦੀ ਦਾਦੀ ਨੇ, ਫਿਰ ਮੈਂ ਚਾਹ ਪੀਣ ਲੱਗ ਪਈ ਸੀ। ਤੇ ਇਹਨਾਂ ਨੂੰ ਵੀ ਗਰਮੀ ਲੱਗਦੀ ਸੀਗੀ, ਇਹ ਥੋੜ੍ਹੇ ਜਿਹੇ ਪਾਣੀ 'ਚ ਨਹਾਉਣ ਡਈਆਂ ਸੀ। ਫਿਰ ਮੈਂ ਨਾ ਕੌਲੀ ਭਰ ਕੇ ਪਾਣੀ ਦੀ ਪਿੰਜਰੇ 'ਚ ਰੱਖ ਦਿੱਤੀ। ਤੇ ਬਰਾਊਨੀ ਕਿੰਨੇ ਉਹਨੂੰ ਕੀ ਕਹੀਦਾ, ਗਰਮੀ ਕਰਕੇ ਨਹਾਉਣ ਡਈ ਆ। ਬੜੇ ਸੋਹਣੇ ਲੱਗਦੇ ਆ ਬਰਡਸ ਜਦੋਂ ਇੱਦਾਂ ਨਹਾਉਂਦੇ ਆ। ਮੈਂ ਇਹਨਾਂ ਲਈ ਵੱਡਾ ਪਿੰਜਰਾ ਬਣਾਉਂਗੀ ਤੇ ਜਿਹਦੇ ਵਿੱਚ ਖੁੱਲ੍ਹਾ ਉੱਡ ਵੀ ਸਕਣ। ਕਈ ਵਾਰੀ ਤਾਂ ਮਨ ਕਰਦਾ ਛੱਡ ਦਈਏ, ਪਰ ਕਿੱਥੇ ਛੱਡੀਏ ਇਹਨਾਂ ਨੂੰ। ਤੇ ਪੱਗੂ ਵੀ ਸੁੱਤਾ ਪਿਆ ਸੀਗਾ ਹਜੇ। ਤੇ ਮੈਂ ਕੱਪੜੇ ਧੋ ਧੂ ਲਏ ਸੀ, ਧੋ ਕੇ ਸੁੱਕਣੇ ਪਾ ਦਿੱਤੇ ਸੀਗੇ। ਝਾੜੂ ਮੈਂ ਸਾਰੇ ਕਿਤੇ ਲਗਾ ਦਿੱਤਾ ਸੀ, ਹੋਰ ਜਿਹੜੇ ਛੋਟੇ ਮੋਟੇ ਕੰਮ ਉਹ। ਫਿਰ ਮੈਂ ਮਨਵੀਰ ਨੂੰ ਕਿਹਾ ਸੀ, ਮੈਂ ਕਿਹਾ ਮਨਵੀਰ, ਮੈਂ ਕੱਲ੍ਹ ਦੇ ਉਹ ਧੋਤੇ ਹੋਏ ਆ ਇਹਨਾਂ ਦੇ ਸੋਫਿਆਂ ਦੇ ਕਵਰ, ਇਹ ਮੇਰੇ ਕੋਲੋਂ ਨਹੀਂ ਇੱਦਾਂ ਸੋਫਿਆਂ ਦੇ ਉੱਪਰ ਚੜ੍ਹਦੇ। ਮੈਂ ਕਿਹਾ ਮਨਵੀਰ ਤੂੰ ਇਹ ਕਰ ਦੇ। ਜਦੋਂ ਤੂੰ ਇਹ ਕਰ ਦਿੱਤਾ, ਫਿਰ ਮੈਂ ਉਹਨੂੰ ਕੀ ਕਹੀਦਾ ਪੋਚਾ ਲਾਉਂਦੀ ਹਾਂ, ਜਦ ਤੱਕ ਮੈਂ ਡਸਟਿੰਗ ਕਰ ਲੈਂਦੀ ਹਾਂ। ਤੇ ਫਿਰ ਮੈਂ ਕੱਪੜਾ ਫੇਰਨ ਲੱਗ ਪਈ ਸੀ, ਸਾਰੇ ਕਿਤੇ ਡਸਟਿੰਗ ਕਰਨ ਲੱਗ ਪਈ ਸੀ। ਤੇ ਨੰਨੂ ਮੇਰਾ ਉਹਨੂੰ ਕੀ ਕਹੀਦਾ ਸੋਫਿਆਂ ਦੇ ਕਵਰ ਸੀ ਚੜਾਉਣ ਲੱਗ ਪਿਆ। ਟਾਈਮ ਹਜੇ ਕੁਛ ਵੀ ਨਹੀਂ ਸੀ ਹੋਇਆ, ਮੇਰੇ ਖਿਆਲ 7:30 ਵਜੇ ਸੀ, 7:30, 8। ਤੇ ਮਨਵੀਰ ਅੱਜ ਥੋੜ੍ਹਾ ਲੇਟ ਉੱਠਿਆ, ਇਹਨੂੰ 7 ਹੀ ਵੱਜ ਗਏ, 7 ਵਜੇ ਉੱਠਿਆ ਸੀ ਇਹ। ਤੇ ਅੱਜ ਇਹਨੇ ਜਾਣਾ ਸੀ ਆਪਣੇ ਦਾਦੇ ਦੇ ਨਾਲ ਸ਼ਹਿਰ, ਸਰ੍ਹੋਂ ਆ ਸਾਡੇ ਘਰ ਦੀ ਸਰ੍ਹੋਂ ਹੁੰਦੀ ਆ, ਉਹ ਤੇਲ ਕਢਾਉਣ ਵਾਸਤੇ। ਤਾਂ ਟਾਈਮ ਨਾਲ ਮੈਂ ਇਹਨੂੰ ਕਿਹਾ ਸੀਗਾ ਉੱਠ ਜਾ, ਪਰ ਇਹ ਫਿਰ ਵੀ ਲੇਟ ਹੀ ਹੋ ਗਿਆ। ਤੇ ਇਹ ਨੰਨੂ ਮੇਰਾ, ਇਹ ਵਿਚਾਰਾ ਛੋਟਾ ਜਿਹਾ ਹੀ ਸੀ ਜਦ ਦਾ ਇਹਨੂੰ ਆਦਤ ਆ ਮੇਰੇ ਨਾਲ ਇੱਦਾਂ ਹੈਲਪ ਕਰਾਉਣ ਦੀ, ਕਿਉਂਕਿ ਮੇਰੀ ਜਿਹੜੀ ਉਹਨੂੰ ਕੀ ਕਹੀਦਾ ਸਿਚੁਏਸ਼ਨ ਆ, ਤਕਰੀਬਨ ਜਦ ਦਾ ਇਹ ਮੇਰੇ ਪੈਦਾ ਹੋਇਆ ਮੈਂ ਬਹੁਤ ਜ਼ਿਆਦਾ ਬਿਮਾਰ ਰਹੀ ਹਾਂ। ਹੁਣ ਥੋੜ੍ਹਾ ਠੀਕ ਆ ਮੈਂ। ਕਿਤੇ ਮੈਨੂੰ ਉਹ ਇੱਕ ਥੋੜ੍ਹੇ ਦਿਨ ਠਹਿਰ ਕੇ ਮੈਂ ਤੁਹਾਨੂੰ ਆਪਣੀ ਲਾਈਫ ਸਟੋਰੀ ਸੁਣਾਉਂਗੀ ਕਿ ਮੇਰੇ ਨਾਲ ਤਾਂ ਇੱਕ ਹਿਸਾਬ ਦਾ ਵਾਹਿਗੁਰੂ ਨੇ ਚਮਤਕਾਰ ਕੀਤਾ ਸੀ ਵੀ ਮੈਨੂੰ ਦੂਜਾ ਜਨਮ ਮਿਲਿਆ। ਮੈਂ ਤੁਹਾਨੂੰ ਜ਼ਰੂਰ ਆਪਣੀ ਸਟੋਰੀ ਸੁਣਾਉਂਗੀ, ਕਈਆਂ ਨੂੰ ਸਟੋਰੀ ਸੁਣ ਕੇ ਮੋਟੀਵੇਟ ਵੀ ਹੋਣਗੇ। ਸਿਰਫ ਮੈਂ ਉਹ ਪਰਮਾਤਮਾ 'ਤੇ, ਵਾਹਿਗੁਰੂ 'ਤੇ ਯਕੀਨ ਰੱਖਿਆ ਸੀ ਤੇ ਮੈਨੂੰ ਦੂਜਾ ਜਨਮ ਮਿਲਿਆ, ਨਹੀਂ ਤੇ ਮੈਨੂੰ ਤਕਰੀਬਨ ਜਵਾਬ ਦਿੱਤਾ ਸੀ ਡਾਕਟਰਸ ਨੇ। ਤੇ ਕਿਸੇ ਦਿਨ ਮੈਂ ਤੁਹਾਨੂੰ ਆਪਣੀ ਸਟੋਰੀ ਸੁਣਾਉਂਗੀ ਤੇ ਦੱਸਿਓ ਤੁਸੀਂ ਵੀ ਵੀ ਕਿਹਦੇ ਕਿਹਦੇ ਨਾਲ ਇੱਦਾਂ ਹੋਇਆ ਵੀ ਜਦੋਂ ਸਾਰੇ ਪਾਸਿਓਂ ਸਾਰੇ ਰਸਤੇ ਬੰਦ ਹੋ ਜਾਣ ਤੇ ਇੱਕੋ ਪਰਮਾਤਮਾ ਹੀ ਆ ਜਿਹੜਾ ਹੱਥ ਫੜਦਾ ਤੇ ਜ਼ਿੰਦਗੀ ਦੀ ਉਹਨੂੰ ਕੀ ਕਹੀਦਾ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਦੂਰ ਕਰਦਾ।
ਇਸ ਕਰਕੇ ਕਦੀ ਵੀ ਉਹਨੂੰ ਕੀ ਕਹੀਦਾ, ਜਿਹਨੂੰ ਜਿਹਨੂੰ ਮੰਨਦਾ ਕੋਈ ਵੀ, ਕਦੀ ਉਸ ਪਰਮਾਤਮਾ ਦਾ ਲੜ ਨਾ ਛੱਡਿਓ। ਥਾਂ ਥਾਂ ਭਟਕਣ ਨਾਲੋਂ ਸਿਰਫ ਇੱਕ ਦੇ ਹੋ ਕੇ ਰਵੋ, ਇੱਕ ਪਰਮਾਤਮਾ ਦੇ, ਤਾਂ ਉੱਥੇ ਹੀ ਤੁਹਾਨੂੰ ਖੈਰ ਪੈਣੀ ਆ, ਸਭ ਕੁਛ ਉੱਥੋਂ ਹੀ ਮਿਲਣਾ ਵਾ। ਮੇਰੇ ਨਾਲ ਤੇ ਹੋਇਆ ਹੈ ਚਮਤਕਾਰ, ਮੈਨੂੰ ਤਾਂ ਪਤਾ ਹੀ ਆ ਵੀ ਕੀ ਚੀਜ਼ ਹੁੰਦੀ ਆ ਜ਼ਿੰਦਗੀ ਤੇ ਮੌਤ, ਮੈਂ ਤੇ ਦੇਖ ਚੁੱਕੀ ਹਾਂ। ਮੈਂ ਤਾਂ ਮੌਤ ਨੂੰ ਵੀ ਇੰਨੀ ਲਾਗਿਓਂ ਦੇਖਿਆ ਹੋਇਆ ਵਾ ਵੀ ਸ਼ਾਇਦ ਹੁਣ ਮੌਤ ਦਾ ਇੰਨਾ ਡਰ ਵੀ ਨਹੀਂ ਰਿਹਾ। ਤੇ
ਖਾਣੀ?
ਨਹੀਂ।
ਕਿਹਨੂੰ ਕਿਹਨੂੰ ਪਸੰਦ ਆ ਜੀ ਏਦਾਂ ਚਾਹ ਦੁਪਹਿਰ ਨੂੰ, ਮਤਲਬ 3:30, 4 ਵਜੇ ਵਾਲੀ ਚਾਹ, ਨਾਲ ਉਹਨੂੰ ਕੀ ਕਹੀਦਾ ਰੋਟੀ ਤੇ ਅੰਬ ਦਾ ਅਚਾਰ। ਕਈ ਵਾਰ ਤੇ ਮੈਂ ਕੱਲਾ ਲੂਣ ਹੀ ਉਹਨੂੰ ਕੀ ਕਹੀਦਾ ਪਾ ਲੈਂਦੇ ਹੁੰਦੇ। ਜਦੋਂ ਨਵਾਂ ਨਵਾਂ ਇਹ ਅੰਬ ਦਾ ਅਚਾਰ ਪਾਇਆ ਹੁੰਦਾ ਘਰਾਂ ਦੇ ਵਿੱਚ, ਦੇਖਿਆ ਉਦੋਂ ਕਿੰਨਾ ਇਹਨੂੰ ਕੱਢ ਕੇ ਧੋ ਧੋ ਕੇ ਖਾਂਦੇ ਰਹੀਦਾ। ਨਾਲੇ ਖਾਈ ਦੀਆਂ ਹੁੰਦੀਆਂ ਸੀ ਮਾਵਾਂ ਕੋਲੋਂ ਗਾਲਾਂ ਵੀ ਤੁਸੀਂ ਅਚਾਰ ਨੂੰ ਗਿੱਲੇ ਹੱਥ ਲਾ ਦੇਣੇ, ਇਹਨੂੰ ਉੱਲੀ ਲੱਗ ਜਾਣੀ ਜਾਂ ਤਾਂ ਅਚਾਰ ਤੁਸੀਂ ਖਤਮ ਕਰੀ ਜਾਂਦੇ। ਉਹ ਵੀ ਦਿਨ ਹੁੰਦੇ ਸੀਗੇ। ਹੁਣ ਤਾਂ ਬੱਚੇ ਖਾਂਦੇ ਹੀ ਨਹੀਂ ਅਚਾਰ, ਕੱਚਾ ਕੱਢ ਕੇ ਇਕੱਠੇ ਖਾਂਦੇ ਨਿਆਣੇ।
ਇਹ ਜੀ ਆਪਾਂ ਕੱਟ ਦਿੱਤੇ ਗੰਢੇ, ਅੱਜ ਬਣਾਉਣੇ ਆ ਰਾਜਮਾਂਹ। ਅੱਜ ਬਣਾਉਣੇ ਆ ਰਾਜਮਾਂਹ ਕਿਉਂਕਿ ਕੱਲ੍ਹ ਨੂੰ ਸਾਡੇ ਉੱਥੇ ਜਗ੍ਹਾ ਤੇ ਸਫਾਈ ਵਾਲੇ ਲੱਗਣੇ, ਤਾਂ ਕਰਕੇ ਦੋ ਬੁੜੀਆਂ ਲੱਗਣੀਆਂ, ਫਿਰ ਉਹਨਾਂ ਦੀ ਵੀ ਰੋਟੀ ਜਾਣੀ ਹੈ, ਤਾਂ ਰਾਜਮਾਂਹ ਬਣਾ ਲੈਣ ਲੱਗੇ। ਅੱਜ ਜਦੋਂ ਮੈਂ ਚਿੱਲੀ ਕਟਰ ਕਰਨ ਨੂੰ ਨਹੀਂ ਜੀ ਕਰਦਾ, ਫਿਰ ਮੈਂ ਇਹ ਸਾਰਾ ਕੁਛ ਕੱਟ ਕੇ ਕੁੱਕਰ ਦੇ ਵਿੱਚ ਪਾਣੀ ਪਾ ਕੇ, ਮਤਲਬ ਇਹ ਸਾਰਾ ਕੁਛ ਪਾ ਕੇ, ਪਾਣੀ ਪਾ ਕੇ, ਥੋੜ੍ਹਾ ਨਮਕ ਪਾ ਕੇ ਤੇ ਸੀਟੀਆਂ ਲਵਾ ਦੇਣੀਆਂ ਨੇ ਛੇ ਸੱਤ, ਫਿਰ ਉਹ ਬਿਲਕੁਲ ਐਨ ਉਹ ਹੋ ਜਾਂਦੇ ਆ, ਕੀ ਕਹਿੰਦੇ ਆ ਉਹਨੂੰ, ਕੀ ਕਹਿੰਦੇ ਆ ਮਨੀ? ਮੈਲਟ ਤਾਂ ਕਹਿ ਨਹੀਂ ਸਕਦੇ, ਗਲ ਜਾਂਦੇ ਆ, ਹਨਾ, ਮਤਲਬ ਸੌਫਟ ਹੋ ਜਾਂਦੇ ਆ ਨਾ, ਤੇ ਫਿਰ ਉਹ ਕੜਛੀ ਦੇ ਨਾਲ ਇਹਨਾਂ ਨੂੰ ਫੇਹ ਕੇ ਤੇ ਉਹ ਬੜੀ ਸੋਹਣੀ ਪੇਸਟ ਬਣ ਜਾਂਦੀ ਹੈ। ਤੇ ਇਸ ਕਰਕੇ ਮੈਂ ਸੋਚਿਆ ਵੀ ਮੈਂ ਸੀਟੀਆਂ ਲਵਾ ਲਾਂ, ਕਿਉਂਕਿ ਨਾ ਕੱਲ੍ਹ ਦਾ ਬੁਖਾਰ ਹੋਣ ਕਰਕੇ ਮੈਨੂੰ ਬਹੁਤ ਵੀਕਨੈਸ ਜਿਹੀ ਲੱਗਣ ਡਈ ਹੈ। ਅੱਗੇ ਬਹੁਤ ਭਲਵਾਨ ਆ ਆਪਾਂ। ਉਹੀ ਅੱਜ ਮੈਂ ਯਾਦ ਕਰਦੀ ਸੀਗੀ ਮੇਰੀ ਸਟੋਰੀ, ਉਹ ਵੀ ਬਿਮਾਰੀ ਦੀ। ਮੈਂ ਕਿਹਾ ਕਿਸੇ ਦਿਨ ਮੈਂ ਸੁਣਾਉਂਗੀ ਮਨਵੀਰ ਸਾਰਿਆਂ ਨੂੰ ਸਟੋਰੀ ਆਪਣੀ। ਕਈਆਂ ਨੂੰ ਤਾਂ ਯਕੀਨ ਹੀ ਨਹੀਂ ਹੋਣਾ ਵੀ ਇਹਨੂੰ ਸੱਚੀ ਇੰਨੇ ਰੋਗ ਲੱਗੇ ਸੀ, ਹਨਾ। ਮਤਲਬ ਕਿ ਮੈਨੂੰ ਦੁਨੀਆ ਭਰ ਦੇ ਰੋਗ ਲੱਗੇ ਸੀ, ਉਹ ਵੀ ਏਦਾਂ ਨਹੀਂ ਵੀ ਛੋਟੀ ਮੋਟੀ ਕੋਈ ਬਿਮਾਰੀ ਜਾਂ ਬੁਖਾਰ ਜਾਂ ਏਦਾਂ ਦੇ ਨਾ, ਮਤਲਬ ਏਦਾਂ ਦੀਆਂ ਪ੍ਰੋਬਲਮਸ, ਈਵਨ ਕਿ ਸ਼ਾਇਦ ਕਈਆਂ ਬਾਰੇ ਮੈਂ ਸੁਣਿਆ ਵੀ ਨਹੀਂ ਸੀ, ਇਹ ਵੀ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਇਹ ਵੀ ਡਿਸੀਜ਼ ਹੁੰਦਾ ਜਾਂ ਕੋਈ ਬਿਮਾਰੀ ਹੁੰਦੀ ਹੈ, ਪਤਾ ਹੀ ਨਹੀਂ ਸੀ।
ਮਿਰਚਾਂ ਚੇਤਾ ਭੁੱਲ ਗਿਆ, ਮਿਰਚਾਂ ਵੀ ਪਾ ਦਾਂ। ਚਲੋ, ਇਹ ਸੀਟੀਆਂ ਆ ਕੇ ਤੇ ਬਿਲਕੁਲ ਐਨ ਉਹ ਹੋ ਜਾਣਾ ਹੈ, ਉਹ ਪੇਸਟ ਬਣ ਜਾਣੀ ਆ। ਇਹ ਸਾਡੀ ਬੇਬੇ ਕਰਦੀ ਹੁੰਦੀ ਸੀ, ਪਿਛਲੀ ਬੇਬੇ, ਪੇਕਿਆਂ ਵਾਲੀ ਬੇਬੇ ਪਿਛਲੀ। ਇਹ ਬੇਬੇ ਜਿਹੜੀ ਹੈ, ਅਗਲੀ ਬੇਬੇ ਹੈ ਨਾ, ਉਹ ਜਿਹੜੀ ਪੇਕਿਆਂ ਵਾਲੀ। ਹੁਣ ਜੀ ਸ਼ਾਮ ਦਾ ਟਾਈਮ ਤੇ ਮੈਂ ਸਬਜ਼ੀ ਨੂੰ ਤਾਂ ਤੜਕਾ ਲਗਾ ਹੀ ਰਹੀ ਹਾਂ, ਅਜੇ ਟਾਈਮ ਲੱਗ ਜਾਣਾ। ਤੇ ਇਹ ਅਸੀਂ ਕੱਲ੍ਹ ਆਏ ਸਾਡੇ ਜਿਹੜੇ ਅਸੀਂ ਮੰਗਵਾਏ ਸੀਗੇ, ਇਹ ਵਾਲੇ ਆ ਜੀ ਬਰਡਸ ਫੀਡਰ ਆ ਨਾ, ਉਹਨਾਂ ਨੇ ਬਰਡਸ ਫੀਡਰ ਭੇਜਿਆ ਤੇ ਉਹਨਾਂ ਨੇ ਆ ਜਿਹੜੀ ਮਤਲਬ ਕਿ ਫੀਡ ਆ ਨਾ, ਉਹ ਵੀ ਵਿੱਚ ਹੀ ਸੀ ਆਹ ਵਾਲੀ। ਇਹਦੇ ਵਿੱਚ ਵੱਡੀ ਕੰਗਣੀ ਆ, I think ਅਲਸੀ ਆ ਬਰੀਕ ਬਰੀਕ ਜਿਹੀ, ਤੇ ਝੋਨਾ। ਮੈਂ ਚਲੇ ਗਈ ਸੀ ਬਾਹਰ। ਇਹ ਵਿੱਚ ਹੀ ਆ, ਜਿੱਦਾਂ ਫੀਡ ਮਿਕਸ ਕੀਤੀ ਹੋਈ ਆ, ਬਰੀਕ ਕੰਗਣੀ, ਵੱਡੀ ਕੰਗਣੀ, ਝੋਨਾ, ਜਿੱਦਾਂ ਆਪਣੇ ਪੰਜਾਬੀਆਂ 'ਚ ਕਹਿੰਦੇ ਹੀ ਆ, ਅਲਸੀ ਜਿਹੀ ਆ। ਇਹ ਇਹਦੇ ਉੱਤੇ ਲਗਾ ਦੇਣੀ ਆ ਤੇ ਫਿਰ ਇੱਧਰ ਦੀ ਥੋੜ੍ਹੀ ਥੋੜ੍ਹੀ ਖੁਰਾਕ ਜਿਹੜੀ ਹੈ ਨਿਕਲਦੀ ਰਹੂਗੀ। ਇਹ ਪਾਣੀ ਵਾਲਾ, ਇਹ 'ਚ ਪਾਣੀ ਜਿਹੜਾ ਉਹ ਨਿਕਲਦਾ ਰਹੂਗਾ ਪਾਣੀ। ਇਹ ਅੱਜ ਤਾਂ ਨਹੀਂ, ਉਹਨੂੰ ਕੀ ਕਹੀਦਾ, ਕੱਲ੍ਹ ਨੂੰ ਇੰਸਟਾਲ ਕਰਾਂਗੇ ਇਹੋ। ਜਿੱਥੇ ਪੀਂਘ ਦੇ ਰੱਖੇ ਆ ਨਾ ਕੁੰਡੇ, ਉੱਥੇ ਸਾਡਾ ਇਰਾਦਾ ਹੈ ਇਹਨਾਂ ਨੂੰ ਲਾ ਦਈਏ, ਕਿਉਂਕਿ ਜਿਹੜੇ ਨੈਸਟ ਲਾਏ ਹਜੇ ਤੱਕ ਉਹਨਾਂ 'ਚ ਬਰਡਸ ਆਏ ਨਹੀਂ। ਮੈਂ ਕਿਹਾ ਫੀਡ ਰੱਖਾਂਗੇ, ਫਿਰ ਆਉਗੇ। ਤੇ ਜਿਹੜੇ ਨੈਸਟ ਉਹਨਾਂ ਨੇ ਭੇਜੇ, ਉਹਦੇ ਵਿੱਚ ਨਾ ਸਾਹਮਣੇ ਇੱਕ ਹੁੰਦੀ ਨਾ ਡੰਡੀ ਜਿਹੀ ਲੱਗੀ ਬਰਡਸ ਦੇ ਬਹਿਣ ਨੂੰ, ਉਹ ਨਹੀਂ ਉਹਨਾਂ ਨੇ ਭੇਜੇ ਸਾਨੂੰ। ਤਾਂ ਕਰਕੇ ਮੈਂ ਉਹ ਦੇਖਿਆ ਸੀ, ਉਹਦੇ ਵਿੱਚ ਪੈਨਸਿਲ ਬਿਲਕੁਲ ਸਹੀ ਆ ਜਾਂਦੀ। ਮੈਂ ਕਿਹਾ ਮਨੀ ਪੈਨਸਿਲਸ ਲੈ ਕੇ ਆਈਂ, ਇਹ ਥੋੜ੍ਹੀ ਕੱਟ ਦਾਂਗੇ ਤੇ ਫਿਰ ਇਹ ਜਿਹੜੀਆਂ ਪੈਨਸਿਲਸ ਆ ਉਹ ਲਾਵਾਂਗੇ, ਫਿਰ ਦੇਖਾਂਗੇ ਬਈ ਸਾਡੇ ਘਰ ਚਿੜੀਆਂ ਆਉਂਦੀਆਂ ਕਿ ਨਹੀਂ ਆਉਂਦੀਆਂ। ਮਤਲਬ ਕਿ ਮੈਨੂੰ ਪਸੰਦ ਆ ਬਰਡਸ ਦੀ ਆਵਾਜ਼, ਉਹ ਚਹਿਚਕਾਉਂਦੀਆਂ ਜਦੋਂ, ਵਧੀਆ ਲੱਗਦਾ। ਮਤਲਬ ਕਿ ਜਦੋਂ ਜਿਹਨੂੰ ਕਹਿ ਦੋ ਕਿ ਬੰਦੇ ਨੂੰ ਜਦੋਂ ਮਾਈਂਡ ਰਿਲੈਕਸੇਸ਼ਨ ਚਾਹੀਦਾ ਨਾ, ਉਹ ਜਾਂ ਤਾਂ ਉਹ ਸੋਬਰ ਜਿਹਾ ਮਿਊਜ਼ਿਕ ਹੈ ਜਿਹੜਾ, ਉਹਦੇ ਨਾਲ ਮਾਈਂਡ ਰਿਲੈਕਸ ਹੁੰਦਾ, ਤੇ ਜਾਂ ਫਿਰ ਇਹੋ ਪੰਛੀਆਂ ਦੀ ਜਿਹੜੀ ਚਹਿਚਹਾਟ ਆ ਉਹਦੇ ਨਾਲ। ਤੇ ਮੈਨੂੰ ਉਹ ਬਹੁਤ ਵਧੀਆ ਲੱਗਦੀ ਆ। ਸਾਡੇ ਉੱਥੇ ਜਗ੍ਹਾ ਜਿਹੜੀ ਆ ਸਮਾਧੀ, ਤੇ ਉੱਥੇ ਵੀ ਜਿਹੜੇ ਵੱਡੇ ਰੁੱਖ ਲੱਗੇ ਹੋਏ ਆ, ਮੈਂ ਕਈ ਵਾਰੀ ਜਾਂਦੀ ਹੁੰਦੀ ਹਾਂ ਤੇ ਉੱਥੇ ਸ਼ਾਮ ਦੇ ਟਾਈਮ ਬਹੁਤ ਰੌਲਾ ਪਾਇਆ ਹੁੰਦਾ। ਮੈਂ ਇੱਕ ਵੀਡੀਓ ਵੀ ਪਾਈ ਹੋਈ ਆ। ਸ਼ਾਰਕਾਂ ਨੇ, ਮਤਲਬ ਸ਼ਾਰਕਾਂ ਹੀ ਜ਼ਿਆਦਾ ਹੁੰਦੀਆਂ ਸ਼ਾਮ ਦੇ ਟਾਈਮ, ਤੇ ਉੱਥੇ ਬੜੀ ਆਵਾਜ਼ ਆਉਂਦੀ ਹੁੰਦੀ ਆ। ਫਿਰ ਮੈਂ ਮਨੀ ਦੇ ਨਾਲ ਨਾ ਉੱਥੇ ਜਾਂਦੀ ਹੁੰਦੀ ਹਾਂ। ਤੇ ਜਿਹੜਾ ਕੋਈ ਮੇਰੀ ਸਟੋਰੀ ਸੁਣਨਾ ਚਾਹੁੰਦਾ ਹੋਇਆ, ਪਲੀਜ਼ ਜ਼ਰੂਰ ਦੱਸਿਓ। ਤੇ ਸਟੋਰੀ ਮੇਰੀ ਇਮੋਸ਼ਨਲ ਵੀ ਆ। ਬੇਟਾ ਮੇਰਾ ਉਦੋਂ ਛੋਟਾ ਜਿਹਾ ਸੀ, ਮਤਲਬ ਕਿ ਉਸ
ਹਜੇ ਮੈਨੂੰ ਯਾਦ ਆ ਕੇ ਰੋਣਾ ਆ ਜਾਂਦਾ ਵੀ ਉਸ ਵਾਹਿਗੁਰੂ ਦੀ ਮੇਰੇ 'ਤੇ ਇੰਨੀ ਮਿਹਰ ਹੋਈ ਸੀ ਵੀ ਮੈਨੂੰ ਦੂਜਾ ਜਨਮ ਮਿਲਿਆ। ਅੱਜ ਮੈਂ ਉਹੀ ਤਕਰੀਬਨ ਸਵੇਰੇ ਗੱਲ ਮਨੀ ਨਾਲ ਛੇੜ ਲਈ ਤਾਂ ਮੈਂ ਯਾਦ ਕਰਦੀ ਰਹੀ। ਪਰ ਮੈਂ ਬਾਣੀ ਤੋਂ ਸਿਵਾ ਤੇ ਵੀ ਮੈਂ ਬਾਣੀ ਦਾ ਲੜ ਨਹੀਂ ਛੱਡਿਆ। ਇੰਨੀ ਬਿਮਾਰੀ 'ਚ ਵੀ ਮੈਂ ਪਾਠ ਕਰਦੀ ਰਹੀ ਤੇ ਇੱਕ ਹਿਸਾਬ ਨਾਲ ਮੇਰੇ ਨਾਲ ਉਹ ਚਮਤਕਾਰ ਹੀ ਹੋਇਆ ਵੀ ਮੈਂ ਸ਼ਾਇਦ ਜਿੱਥੇ ਸਾਰਿਆਂ ਨੇ ਹੱਥ ਖੜ੍ਹੇ ਕਰ ਦਿੱਤੇ ਸੀ, ਉਦੋਂ ਬਾਬਾ ਜੀ ਨੇ ਮਤਲਬ ਕਿ ਖਾਸ ਕਰ ਮੇਰੇ ਬੇਟੇ ਲਈ ਵੀ ਸ਼ਾਇਦ ਮੈਨੂੰ ਜ਼ਿੰਦਗੀ ਬਖਸ਼ ਦਿੱਤੀ। ਬਹੁਤ ਛੋਟਾ ਸੀ, 7 ਕੁ ਸਾਲ ਦਾ ਸੀ ਉਹ। ਮੈਂ ਸੁਣਾਉਂਗੀ ਤੁਹਾਨੂੰ ਮੇਰੀ ਸਟੋਰੀ ਤੇ ਬਹੁਤ ਹੀ ਇਮੋਸ਼ਨਲ ਵੀ ਆ। ਜਿਨ੍ਹਾਂ 'ਚ ਇਮੋਸ਼ਨਸ ਆ, ਜਿਹੜੇ ਮੇਰੇ ਵਾਂਗੂ ਸ਼ਾਇਦ ਜ਼ਿੰਦਗੀ 'ਚ ਬਹੁਤ ਦੁੱਖ ਦੇਖੇ ਆ, ਉਹ ਤਾਂ ਮੇਰੇ ਨਾਲ ਜ਼ਰੂਰ ਰਿਲੇਟ ਕਰਨਗੇ ਤੇ ਹੋ ਸਕਦਾ ਕਈ ਜਾਣੇ ਨਾ ਵੀ ਕਰਨ, ਪਰ ਮੈਂ ਸੁਣਾਉਂਗੀ ਤੇ ਮੇਰੇ ਤੋਂ ਕਿਸੇ ਨੂੰ ਮੋਟੀਵੇਸ਼ਨ ਹੀ ਮਿਲੂਗੀ ਮੈਂ ਕਿੱਦਾਂ ਚੇਂਜ ਕੀਤਾ ਆਪਣੇ ਆਪ ਨੂੰ। ਸੋ ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਤੇ ਪਲੀਜ਼ ਸਪੋਰਟ ਜ਼ਰੂਰ ਕਰਿਓ। ਬਾਏ ਬਾਏ, ਫੇਰ ਮਿਲਾਂਗੇ।